ਪਰ ਇੱਕ ਜ਼ੋਰ ਨਾਲ ਜਾਖੜ ਸਾਹਿਬ ਨੇ ਵੀ ਚਲਾਇਆ ਜੀ, ਕਹਿੰਦੇ ਇੱਕ ਲੈਟਰ ਲਿਖਿਆ ਤੇ ਉਹਦੇ ਵਿੱਚ ਉਹ ਕਹਿ ਰਹੇ ਕਿ ਮਾਨ ਸਾਹਿਬ ਜਿਹੜੇ ਆ ਉਹ ਖੁਫੀਆ ਏਜੰਸੀਆਂ ਦੀ ਦੁਰਵਰਤੋਂ ਕਰ ਰਹੇ ਆ, ਉਹ ਆਪਦੇ ਹਿਸਾਬ ਨਾਲ ਵਰਤ ਰਹੇ ਆ। ਮਿੰਟੂ ਜੀ, ਕਿਹੜੀਆਂ ਖੁਫੀਆ ਏਜੰਸੀਆਂ ਦੀ ਕਿਵੇਂ ਵਰਤੋਂ ਕਰ ਰਹੇ ਮਾਨ ਸਾਹਿਬ?
ਦੇਖੋ, ਇਹ ਤੇ ਹੁਣ ਮਾਨ ਸਾਹਿਬ ਹੀ ਦੱਸ ਸਕਦੇ। ਮਾਨ ਸਾਹਿਬ ਨੂੰ ਇਹ ਨਹੀਂ ਪਤਾ ਕਿ ਜਸੂਸੀ ਕਾਂਡਾਂ ਨੇ ਤੇ ਬਹੁਤ ਵੱਡੇ ਤਗੜੇ ਇੱਥੇ ਕਹਿ ਲਓ ਕਿ ਰੋਲੇ ਹੋਏ ਨੇ।
ਹੂੰ।
ਇੰਟਰਨੈਸ਼ਨਲ ਪੋਲਿਟਿਕਸ ਤੋਂ ਲੈ ਕੇ ਜੇ ਤੁਸੀਂ ਦੇਖੋਗੇ ਨਾ, ਤਾਂ ਸਾਡੀ ਇੱਥੋਂ ਦੀ ਜਿਹੜੀ ਕੌਮੀ ਰਾਜਨੀਤੀ ਆ ਸਭ, ਇਹਦੇ ਦੇ ਵਿੱਚ ਤੇ ਬੜਾ ਬੜਾ ਚੋਖਾ ਤਗੜਾ ਜੁਗਾੜ ਹੈ।
ਜੀ। ਹੂੰ।
ਜਿਹੜਾ ਮਤਲਬ ਕਿ ਇੱਕ ਸਰਕਾਰ ਚੱਲਦੀ ਸੀਗੀ, ਸ਼ਾਇਦ ਉਦੋਂ ਅਸੀਂ ਮਿਡਲ ਸਕੂਲ 'ਚ ਸੀਗੇ, ਤਾਂ ਉਹ ਸਰਕਾਰ ਜਿਹੜੀ ਰਲੀ ਮਿਲੀ ਚੱਲ ਰਹੀ ਸੀਗੀ, ਉਹ ਇਸ ਕਰਕੇ ਡਿੱਗ ਪਈ ਕਿਉਂਕਿ ਰਾਜੀਵ ਗਾਂਧੀ ਦੀ ਰਿਹਾਇਸ਼ ਦੇ ਨੇੜੇ ਦੋ ਸਿਪਾਹੀ ਹਰਿਆਣਾ ਪੁਲਿਸ ਦੇ ਫੜੇ ਗਏ ਸੀਗੇ ਜਸੂਸੀ ਦੇ ਦੋਸ਼ ਹੇਠ, ਉਹ ਸਰਕਾਰ ਡਿੱਗ ਪਈ ਸੀ।
ਹੂੰ। ਓਹ।
ਹੁਣ ਮੈਨੂੰ ਯਾਦ ਨਹੀਂ, ਚੰਦਰ ਸ਼ੇਖਰ ਵਾਲੀ ਸੀ, ਚੰਦਰ ਸ਼ੇਖਰ ਵਾਲੀ ਸੀ ਸ਼ਾਇਦ।
ਜੀ। ਹੂੰ।
ਤਾਂ ਇੱਦਾਂ ਇੱਥੇ ਸਰਕਾਰਾਂ ਡਿੱਗੀਆਂ ਨੇ ਜਸੂਸੀ ਦੇ ਨਾਮ ਤੇ ਸਭ।
ਹੂੰ। ਤਾਂ ਮਤਲਬ ਇਹ ਛੋਟਾ ਜਿਹਾ ਮਸਲਾ ਨਹੀਂ ਹੈ, ਬਹੁਤ ਵੱਡਾ ਮਸਲਾ ਹੈ।
ਹਾਂਜੀ, ਤੁਹਾਨੂੰ ਅਮਰ ਸਿੰਘ ਵਾਲੀ ਜਿਹੜੀ ਟੇਪ, ਫੋਨ ਟੇਪ ਦਾ ਮਾਮਲਾ ਸੀ, ਕੁਛ ਇਸੇ ਤਰ੍ਹਾਂ ਦਾ ਸੀ।
ਹੂੰ।
ਤਾਂ ਬਈ ਇਹ ਉੱਥੇ ਆਪ ਹੀ ਮੰਨ ਗਏ ਨੇ ਵਿਧਾਨ ਸਭਾ 'ਚ।
ਜੀ।
ਤੁਸੀਂ ਇੱਕ ਭਾਸ਼ਣ ਇਹਨਾਂ ਦਾ ਸੁਣਿਆ ਹੋਣਾ, ਭਾਸ਼ਣ ਤੁਸੀਂ ਇੱਕ ਕੀ ਭਾਸ਼ਣ ਇਹਨਾਂ ਦੇ ਇੰਨੇ ਆ ਕਿ ਸੁਣਦਾ ਸੁਣਦਾ ਹੀ ਬੰਦਾ ਮੇਰੇ ਖਿਆਲ ਦੇ ਨਾਲ ਆਪਣੀ ਜ਼ਿੰਦਗੀ ਦਾ ਇੱਕ ਅਰਸਾ ਲੰਘਾ ਲੈਂਦਾ। ਇਹਨਾਂ ਨੇ ਉੱਥੇ ਕਿਹਾ ਸੀਗਾ ਕਿ ਮੇਰੇ ਕੋਲ ਇੰਟੈਲੀਜੈਂਸ ਦੀਆਂ ਸੂਚਨਾਵਾਂ ਹੁੰਦੀਆਂ ਨੇ
ਹੂੰ।
ਕਿ ਬਈ ਇਹਨਾਂ ਦੀ ਜਦੋਂ ਹਾਈ ਕਮਾਂਡ ਦੀ ਉੱਥੇ ਮੀਟਿੰਗ ਹੋਈ ਆ ਦਿੱਲੀ ਦੇ ਵਿੱਚ,
ਹੂੰ।
ਤੇ ਪ੍ਰਗਟ ਸਿੰਘ ਬਾਰੇ ਭੂਪੇਸ਼ ਬਘੇਲ ਨੇ ਪੁੱਛਿਆ, ਉਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੌਣ ਆ। ਤੇ ਉਹ ਕਹਿੰਦੇ ਵੀ ਪ੍ਰਗਟ ਸਿੰਘ ਨੇ ਕਿਹਾ ਜੀ ਮੈਂ ਹਾਕੀ ਪਲੇਅਰ ਆ ਰਿਹਾ ਦੋ ਓਲੰਪਿਕ 'ਚ।
ਹੂੰ। ਜੀ।
ਤੇ ਉਹ ਕਹਿੰਦੇ ਵੀ ਨਾਲ ਇੱਕ ਬੈਠਾ ਸੀਗਾ ਕਾਂਗਰਸ ਦਾ ਲੀਡਰ, ਉਹ ਕਹਿੰਦਾ ਵੀ ਆ ਖੇਡਿਆ ਹੀ ਆ, ਜਿੱਤਿਆ ਕਦੇ ਨਹੀਂ ਹੈ।
ਹੂੰ।
ਇਹ ਗੱਲ ਵਿਧਾਨ ਸਭਾ ਦੇ ਵਿੱਚ ਗਈ।
ਹੂੰ।
ਹੁਣ ਚਾਚਾ ਚੌਧਰੀ ਹੈ ਜਿਹੜਾ ਸੁਨੀਲ ਜਾਖੜ, ਉਹਨੇ ਗੱਲ ਚੁੱਕ ਲਈ।
ਜੀ।
ਉਹਨੇ ਜਾ ਕੇ ਤੇ ਰਾਜਪਾਲ ਨੂੰ ਉੱਥੇ ਪੱਤਰ ਲਿਖ ਦਿੱਤਾ ਕਿ ਬਾਈ ਮੁੱਖ ਮੰਤਰੀ ਤੇ ਜਸੂਸੀ ਕਰਵਾ ਰਹੇ ਨੇ ਨੇਤਾਵਾਂ ਦੀ। ਤੇ ਇਹ ਗੱਲ ਇਹਨਾਂ ਨੇ ਵਿਧਾਨ ਸਭਾ 'ਚ ਮੰਨ ਲਈ ਆ।
ਜੀ। ਹੂੰ। ਨਾਲ ਪ੍ਰੂਫ ਵੀ ਦੇਤਾ।
ਆਪੇ ਫਾਥੜੀਏ ਤੈਨੂੰ ਕੌਣ ਛਡਾਵੇ।
ਹੂੰ।
ਇਹ ਤਾਂ ਬਸ ਇਹਨਾਂ ਦਾ ਕੰਮ ਹੀ ਮਾਨ ਸਾਹਿਬ ਦਾ ਇਹ ਹੈ। ਕਦੇ ਕਹਿ ਦੇਣਗੇ ਜਹਾਜ਼ ਦੇ ਵਿੱਚ ਮੈਨੂੰ ਇੱਕ ਬੀਬੀ ਮਿਲ ਗਈ, ਜਾਂ ਜਹਾਜ਼ ਦੇ ਵਿੱਚ ਮੈਨੂੰ ਨਵੀਂ ਲੱਗੀ ਕੁੜੀ ਪਟਵਾਰੀ ਮਿਲ ਗਈ, ਮੈਨੂੰ ਫਲਾਣੀ ਥਾਂ ਤੇ ਕੋਈ ਬੰਦਾ ਮਿਲ ਗਿਆ।
ਹੂੰ। ਜੀ। ਹੂੰ।
ਤੁਸੀਂ ਆਮ ਬੰਦੇ ਨੂੰ ਮਿਲਦੇ ਕਿੱਥੇ ਹੋ?
ਫਿਰ ਉਹਦੀ ਕਹਾਣੀ ਵੀ ਸੁਣਾ ਦਿੰਦੇ ਨਾ।
ਕੋਈ ਕਹਾਣੀ ਬਸ ਇਹਨਾਂ ਨੂੰ ਇਹੀ ਤੇ ਸ਼ੌਂਕ ਆ ਨਾ।
ਜੀ।
ਇੱਥੇ ਵੀ ਉਹ ਕਹਾਣੀ ਪਾ ਗਿਆ ਪ੍ਰਗਟ ਸਿੰਘ ਹੋਰਾਂ ਨੂੰ, ਨਾਲੇ ਤਾਂ ਵਡਿਆ ਜਾਂਦੇ ਪ੍ਰਗਟ ਸਿੰਘ ਹੋਰਾਂ ਨੂੰ, ਭਾਜੀ ਕਹਿ ਦਿੰਦੇ ਆ, ਨਾਲੇ ਪ੍ਰਗਟ ਸਿੰਘ ਹੋਰਾਂ ਨੂੰ ਫਸਾ ਗਏ ਤੇ ਗੋਲ ਕਰ ਗਏ।
ਹੂੰ।
ਪਰ ਇਸ ਫਸਾ ਫਸਾਈ ਦੇ ਚੱਕਰ ਦੇ ਵਿੱਚ ਹੁਣ ਆਪ ਜੇ ਕੱਲ ਨੂੰ ਕੋਈ ਗੱਲ ਮੰਨ ਲਓ ਪੁੱਛ ਹੀ ਲਵੇ ਰਾਜਪਾਲ ਕਿ ਇਹਦੇ ਤੇ ਜਵਾਬ ਦਿਓ, ਕੀ ਪੱਲੇ ਰਹਿ ਜਾਊਗਾ?
ਹੂੰ। ਜੀ। ਹੂੰ।
ਸੋ ਬੋਲਣਾ ਓਨਾ ਚਾਹੀਦਾ। ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਕੋਈ ਵੀ ਇਹ ਅਲੋਕਾਰੀ ਇੰਟੈਲੀਜੈਂਸ ਹੈ। ਸਰ, ਸਾਨੂੰ ਪਤਾ ਲੱਗ ਜਾਂਦਾ ਕਿ ਮੀਟਿੰਗ 'ਚ ਕੀ ਹੋਇਆ।
ਜੀ।
ਅਸੀਂ ਕੋਈ ਮੁੱਖ ਮੰਤਰੀ ਹੈ?
ਹੂੰ, ਆਹ ਸਾਡੀਆਂ ਕੋਈ ਏਜੰਸੀਆਂ ਚੱਲਦੀਆਂ ਨੇ, ਖੁਫੀਆ ਏਜੰਸੀਆਂ ਚੱਲਦੀਆਂ ਨੇ।
ਹਾਂਜੀ, ਪਰ ਅਸੀਂ ਕਦੇ ਵੀ ਅਸੀਂ ਉਨੀ ਗੱਲ ਹੀ ਕੈਮਰੇ ਤੇ ਲਿਆਉਂਦੇ ਆ ਜਿੰਨੀ ਕੁ ਬਣਦੀ ਸਰਦੀ ਆ।
ਹੂੰ।
ਬਹੁਤ ਜਾਣਕਾਰੀ ਹੁੰਦੀ ਹੈ ਹਰੇ ਅੱਜ ਕੱਲ ਤੁਸੀਂ ਦੇਖ ਲਓ ਇੱਥੇ ਕਮੈਂਟਾਂ 'ਚ ਕਿੰਨੀ ਜਾਣਕਾਰੀ ਹੁੰਦੀ ਹੈ ਬੰਦੇ ਕੋਲ।
ਜੀ।
ਉਹ ਆਜ਼ਾਦ ਨਹੀਂ, ਕੋਈ ਬਹੁਤਾ ਪੁੱਛ ਗਿੱਛ ਨਹੀਂ ਹੈ, ਪਰ ਅਸੀਂ ਇਹ ਵੇਖਣਾ ਨਾ ਕਿ ਬਈ ਅਸੀਂ ਕਿੱਥੋਂ ਕੁ ਤੱਕ ਗੱਲ ਜਿਹੜੀ ਆਪਣੀ ਸਿੱਧ ਕਰ ਸਕਦੇ ਹਾਂ ਜਾਂ ਕਿੱਥੋਂ ਕੁ ਤੱਕ ਗੱਲ ਜਿਹੜੀ ਉਹ ਜਾਇਜ਼ ਬਣਦੀ ਹੈ।
ਹੂੰ। ਜੀ। ਹੂੰ।
ਕਿਸੇ ਦੀ ਨਿੱਜੀ ਜਾਣਕਾਰੀ ਹੈ ਜਾਂ ਕਿਸੇ ਦੀ ਕੋਈ ਲਾਈਫ ਨਾਲ ਜੋ ਮਤਲਬ ਕਿ ਜੁੜਦੀ ਹੈ, ਜਾਂ ਕਿ ਸਿਕਿਉਰਿਟੀ ਨਾਲ ਜੁੜਦੀ ਹੈ, ਜਾਂ ਕਿ ਪਰਸਨਲੀ ਉਹਦੇ ਡਾਟਾ ਨਾਲ ਜੁੜਦੀ ਹੈ, ਪ੍ਰਾਈਵੇਸੀ ਨਾਲ ਜੁੜਦੀ, ਗੁਰੇਜ਼ ਕਰ ਦੇਣਾ।
ਹੂੰ।
ਤਾਂ ਕੀ ਮਤਲਬ ਕਿ ਤੁਸੀਂ ਕਿੱਡਾ ਕੁ ਤੀਰ ਮਾਰ ਰਹੇ ਹੋ ਜਦ ਤੁਹਾਡੇ ਕੋਲ ਹੋਮ ਅਫੇਅਰਸ ਮਤਲਬ ਮਿਨਿਸਟਰੀ ਹੈ, ਮੁੱਖ ਮੰਤਰੀ ਹੋ, ਤੇ ਸਾਨੂੰ ਨਹੀਂ ਪਤਾ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ ਸੂਚਨਾਵਾਂ।
ਜੀ। ਹੂੰ। ਜੀ।
ਚਲੋ ਮੰਨ ਲਿਆ ਤੁਹਾਡੇ ਕੋਲ ਆਉਂਦੀਆਂ, ਇਹ ਵੀ ਛੱਡ ਦਿਓ, ਦਫਾ ਕਰੋ।
ਹੂੰ।
ਫਿਰ ਤੁਹਾਡੇ ਕੋਲ ਤੁਹਾਡੇ ਜਿਹੜਾ ਜੋ ਵਿਧਾਇਕ ਕਰਦੇ ਨੇ, ਤੁਹਾਡੇ ਮੰਤਰੀ ਹੇਠਾਂ ਕਰਦੇ ਆ, ਉਦੋਂ ਇੰਟੈਲੀਜੈਂਸ ਕਿੱਥੇ ਮਰ ਜਾਂਦੀ ਹੈ ਤੁਹਾਡੀ?
ਹੂੰ। ਜੀ।
ਤੁਹਾਡੇ ਕੋਲ ਤੇ ਉਹਨਾਂ ਦੀਆਂ ਬੈਠਕਾਂ ਦੀ, ਉਹਨਾਂ ਦੀਆਂ ਮੀਟਿੰਗਾਂ ਦੀ ਤੇ ਤੁਹਾਨੂੰ ਸਾਰੀ ਸੂਹ ਲੱਗ ਜਾਂਦੀ ਆ, ਤੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇੱਕ ਬੰਦਾ ਗੋਲਾ ਪਾ ਕੇ ਲਿਫਾਫੇ 'ਚ ਝੋਲੇ 'ਚ ਜਲੰਧਰ 2-3 ਦਿਨ ਰਹਿੰਦਾ ਤੁਰਿਆ ਫਿਰਦਾ, ਉਦੋਂ ਤੁਹਾਡੀ ਇੰਟੈਲੀਜੈਂਸੀ ਕਿਹੜੇ ਪਹਾੜਾਂ ਤੇ ਚੜ ਜਾਂਦੀ ਆ।
ਹੂੰ। ਉਹ 48 48 ਦਿਨ ਕਹਿੰਦੇ ਪਹਿਲਾਂ ਪਤਾ ਲੱਗਦਾ। ਜੀ।
ਹੱਦ ਹੋ ਗਈ ਆ। ਮੈਨੂੰ ਤੇ ਕਦੇ ਕਦੇ ਇਹ ਲੱਗਦਾ ਕਿ ਮੁੱਖ ਮੰਤਰੀ ਨੂੰ ਯਕੀਨ ਹੀ ਨਹੀਂ ਹੈ ਕਿ ਮੈਂ ਮੁੱਖ ਮੰਤਰੀ ਬਣ ਚੁੱਕਾ।
ਹੂੰ ਹੂੰ।
ਕਈ ਵਾਰ ਇੰਨਾ ਗਾਂਹ ਨਿਕਲ ਜਾਂਦੇ। ਸੋ ਉਹ ਸ਼ਿਕਾਇਤ ਗਈ ਹੈ ਜੀ।
ਜੀ ਜੀ ਮਿੰਟੂ ਜੀ, ਬਿਲਕੁਲ ਜੀ। ਔਰ ਜੱਟ ਬॉयਜ਼ ਇੱਕ ਕਮੈਂਟ ਕਰ ਰਹੇ ਨੇ ਮਿੰਟੂ ਜੀ, ਦੋ ਤਿੰਨ ਵਾਰੀ ਕਮੈਂਟ ਆ ਗਿਆ ਇਹਨਾਂ ਦਾ। ਖੈਰ ਇਹਦੇ ਵਾਸਤੇ ਆਪਾਂ ਨੂੰ ਕਰਨਾ ਤੇ ਇੰਤਜ਼ਾਰ ਪੈਣਾ, ਪਰ ਮੈਂ ਕਮੈਂਟ ਜ਼ਰੂਰ ਪੜ੍ਹ ਰਿਹਾ। ਇਹ ਕਹਿੰਦੇ ਨੇ ਕਿ ਹਰਸਿਮਰਤ ਬਾਦਲ ਕਹਿੰਦੇ ਪ੍ਰਧਾਨ ਬਣ ਰਹੇ ਨੇ।
ਨਹੀਂ ਸਰ, ਇਹ ਤਾਂ ਹੁਣ ਮੈਨੂੰ ਕੋਈ ਪਤਾ ਨਹੀਂ ਹੈ, ਇਹਦੇ ਬਾਰੇ ਮੈਨੂੰ ਕੋਈ ਹਾਲੇ ਤੱਕ ਜਾਣਕਾਰੀ ਨਹੀਂ ਹੈ।
ਹੂੰ। ਜੀ।
ਪਤਾ ਕਰ ਲਵਾਂਗੇ ਜੀ, ਜੇ ਬਣਨਾ ਹੋਇਆ ਤਾਂ ਬਣ ਵੀ ਜਾਣਗੇ। ਉਹ ਪ੍ਰਧਾਨਗੀ ਤੇ ਘਰ 'ਚ ਹੀ ਰਹਿਣੀ ਹੈ, ਕਿਹੜਾ ਕਿਤੇ ਚੱਲੀ ਆ।
ਹੂੰ। ਜੀ।
ਠੀਕ ਹੈ ਨਾ ਜੀ। ਇਹ ਹੋ ਸਕਦਾ ਕਿ ਕਿਉਂਕਿ ਬੀਬਾ ਬਾਦਲ ਤੁਹਾਨੂੰ ਪਤਾ ਸਿੱਖਾਂ ਦੇ ਮੁੱਦਿਆਂ ਤੇ, ਕੁਝ ਪੰਜਾਬ ਦੇ ਮੁੱਦਿਆਂ ਤੇ ਉੱਥੇ ਬੋਲੇ ਆ, ਤੇ ਲੋਕ ਉਹਨਾਂ ਨੂੰ ਇਸ ਭਾਸ਼ਣਾਂ ਤੇ ਬੋਲਣ ਤੇ ਬਹੁਤ ਐਪਰੀਸ਼ੀਏਟ ਵੀ ਕਰਦੇ ਨੇ।
ਜੀ। ਹੂੰ।
ਹੋ ਸਕਦਾ ਇਸ ਚੀਜ਼ ਨੂੰ ਵੇਖਿਆ ਜਾਵੇ ਕਿ ਇੱਕ ਔਰਤ ਹੈ, ਇਸਤਰੀ, ਉਹਦੀ ਵਿਰੋਧਤਾ ਘੱਟ ਹੋਏਗੀ।
ਜੀ।
ਸੈਕੰਡ, ਬੋਲਦੀ ਹੈ ਬੀਬੀ, ਤੇ ਐਤਕੀ ਤਾਂ ਉਹਨਾਂ ਨੇ ਵੱਟ ਹੀ ਕੱਢਤੇ ਸੀ ਜਦੋਂ ਬੋਲੇ ਸੀ, ਭਾਵਕ ਹੀ ਹੋ ਗਏ ਸੀਗੇ, ਸਮਝਦੇ ਹੋ ਨਾ?
ਬਿਲਕੁਲ ਜੀ, ਬਿਲਕੁਲ। ਹੂੰ, ਦੱਸਿਆ ਹੀ ਸੀ ਤੁਸੀਂ, ਬਿਲਕੁਲ।
ਠੀਕ ਹੈ ਨਾ ਜੀ। ਤਾਂ ਉਹ ਇੱਕ ਹੁੰਦਾ ਕਿ ਅਰੇ ਇੱਕ ਨਾ ਸੁਖਬੀਰ ਸਿੰਘ ਬਾਦਲ ਆਸਾਨ ਨਿਸ਼ਾਨਾ ਨੇ, ਪਰ ਔਰਤ ਜਿਹੜੀ ਹੁੰਦੀ ਹੈ ਨਾ, ਚਾਹੇ ਵਿਰੋਧੀ ਵੀ ਹੁੰਦਾ, ਆਪਣੇ ਚ ਇੰਨੀ ਕੁ ਤਾਂ ਹੈ ਨਾ, ਫਿਰ ਲੋਕ ਲੱਜਾ ਹੁੰਦੀ ਹੈ, ਕਿਤੇ ਨਾ ਹੁੰਦੀ ਹੈ ਜੀ।
ਹੂੰ। ਜੀ। ਹੂੰ, ਇੱਕ ਲਿਆਕਤ ਹੁੰਦਾ ਹੈ, ਬਿਲਕੁਲ।
ਜੀ ਮਿੰਟੂ ਜੀ, ਮੈਂ ਨਾਲ ਨਾਲ ਅਗਲੀ ਖਬਰ ਵੱਲ ਨੂੰ ਚੱਲਦਾ। ਜਿਵੇਂ ਤੁਸੀਂ ਕਹਿ ਰਹੇ ਸੀ ਕਿ ਕਨਸੂਆਂ ਆ ਜਾਂਦੀਆਂ ਨੇ ਕੁਛ, ਮਾਨ ਸਾਹਿਬ ਕਹਿੰਦੇ ਨੇ, ਪਰ ਇਹਨਾਂ ਕੋਲ ਇੱਕ ਚੀਜ਼ ਹੋਰ ਵੀ ਬਹੁਤ ਆਉਂਦੀ ਹੈ, RTI ਬਹੁਤ ਆਉਂਦੀ ਹੈ। ਤੇ 5 ਸਾਲਾਂ 'ਚ ਕਹਿੰਦੇ ਇਹਨਾਂ ਨੇ RTI ਦਾ ਇਹੋ ਜਿਹਾ ਹਾਲ ਕੀਤਾ ਵੀ RTI ਦਾ ਤਾਂ ਮਤਲਬ ਹੀ ਬਦਲ ਗਿਆ, RTI ਦਾ ਜਵਾਬ ਹੀ ਨਹੀਂ ਦਿੱਤਾ। ਇਹ ਕਿੰਨੀਆਂ ਕੁ RTIs ਨੇ ਤੇ ਕਿੰਨਾ ਕੁ ਜੁਰਮਾਨਾ ਜ਼ਮੂਨਾ ਪਿਆ ਇਹਨਾਂ ਨੂੰ? ਕਿਉਂਕਿ ਉਹ ਆਖਰ ਤੇ ਫਿਰ ਉਹੀ ਪੈਂਦਾ ਹੁੰਦਾ, ਝਾੜ ਪੈਂਦੀ ਹੁੰਦੀ ਤੇ ਜੁਰਮਾਨਾ ਪੈਂਦਾ ਹੀ।
ਹਾਂਜੀ, ਇੱਕ ਕੋਈ ਆਈਡੀ ਵਾਲੇ ਨਾ ਮੇਰਾ ਲਗਾਤਾਰ ਨੰਬਰ ਮੰਗ ਰਹੇ ਆ, ਤਾਂ ਸੌਰੀ, ਮੈਂ ਨੰਬਰ ਨਹੀਂ ਦੇ ਸਕਦਾ ਜੀ ਜਨਤਕ ਤੌਰ ਤੇ, ਇਹ ਮੇਰੀ ਮਜਬੂਰੀ ਹੈ ਜੀ।
ਜੀ।
ਠੀਕ ਹੈ, ਤੁਸੀਂ ਪਲੀਜ਼ ਕੋਈ E-Mail ਸਾਨੂੰ ਕਰ ਦੇਣਾ, ਤਾਂ ਉਹ E-Mail ਮੈਨੂੰ ਫਾਰਵਰਡ ਹੋ ਜਾਏਗਾ, ਤਾਂ ਮੈਂ ਤੁਹਾਨੂੰ ਉੱਥੇ ਨੰਬਰ ਭੇਜ ਸਕਦਾ।
ਹੂੰ।
ਜਨਤਕ ਤੌਰ ਤੇ ਅੱਗੇ ਮੈਂ ਬਹੁਤ ਘਾਟੇ ਖਾਧੇ, ਮੈਂ ਤੁਹਾਨੂੰ ਕਹਾਂ ਪਲੀਜ਼, ਇਹ ਮੇਰੀ ਰਿਕੁਐਸਟ ਹੈ। ਤੇ ਇੱਥੇ ਨਾ ਹੀ ਨੰਬਰ ਇੱਕ ਦੂਜੇ ਤੋਂ ਐਕਸਚੇਂਜ ਵੀ ਨਾ ਕਰਿਆ ਕਰੋ।
ਜੀ ਜੀ। ਹੂੰ ਹੂੰ ਹੂੰ।
ਇਹ ਪਲੀਜ਼ ਡਾਟਾ ਆਪਦਾ ਜਿਹੜਾ ਨਾ ਉਹਨੂੰ ਬਚਾ ਕੇ ਰੱਖੋ।
ਬਚਾ ਕੇ ਰੱਖੋ, ਬਿਲਕੁਲ ਜੀ ਬਿਲਕੁਲ, ਜੇ ਕਿਸੇ ਮਿੱਤਰ ਕੋਲ ਹੁੰਦਾ ਵੀ ਹੈ ਤੇ।
ਠੀਕ ਹੈ ਨਾ ਜੀ? ਅੱਜ ਕੱਲ੍ਹ ਨੰਬਰਾਂ ਤੇ ਬਹੁਤ ਕੁਛ ਆ, ਬੈਂਕ ਅਕਾਊਂਟ ਲੱਗੇ ਹੋਏ ਨੇ, ਮੇਰੀਆਂ ਤਾਂ ਕਿਸ਼ਤਾਂ ਹੀ ਲੱਗੀਆਂ ਬਹੁਤ ਹੈ ਜੀ, ਲੋਨ ਬਹੁਤ ਚੱਲਦੇ ਆ ਮੇਰੇ ਬੈਂਕ ਤੇ।
ਜੀ ਜੀ ਮਿੰਟੂ ਜੀ, ਖੈਰ ਮੈਂ ਮੋੜ ਕੇ ਤਾਂ ਉੱਥੇ ਹੀ ਫਿਰ ਗੱਲ ਲੈ ਕੇ ਆਉਣਾ।
ਹਾਂਜੀ ਹਾਂਜੀ।
RTI ਵਾਲਾ ਕੀ ਹਾਲ ਚਾਲ ਚੱਲ ਰਿਹਾ ਹੈ? RTI ਪਾ ਕੇ ਕੁਝ ਮਿਲੂਗਾ ਕਿ ਬਸ ਐਵੇਂ ਹੀ ਇੰਤਜ਼ਾਰ ਹੀ ਮਿਲੂਗਾ ਉਹਦੇ ਚੋਂ?
ਨਹੀਂ, ਦੇਖੋ, RTI ਦੇ ਨਾ ਅੱਜ ਇੱਕ ਅਖਬਾਰ ਨੇ ਅੰਕੜੇ ਛਾਪੇ ਆ,
ਹੂੰ
ਉਹ ਇਹ ਆ ਕਿ 528 ਕੇਸਾਂ ਦੇ ਵਿੱਚ ਮਤਲਬ ਕਿ ਜੁਰਮਾਨਾ ਲੱਗਾ ਜੀ RTI ਦਾ, ਸ਼ਾਇਦ ਉਹ ਰਕਮ ਬਣਦੀ ਆ 46,60,000 ਰੁਪਈਆ ਤੇ 33 ਲੱਖ ਮੁਆਵਜ਼ਾ ਦਿੱਤਾ ਗਿਆ।
ਹੂੰ।
528 ਮਾਮਲਿਆਂ 'ਚ ਕਹਿ ਲਓ ਕਿ ਮਹਿਕਮਿਆਂ ਨੇ ਜਾਂ ਸਰਕਾਰ ਨੇ RTI ਦਾ ਜਵਾਬ ਹੀ ਨਹੀਂ ਦਿੱਤਾ।
ਜੀ।
ਦੇਖੋ ਸੁਖਮ ਸਾਹਿਬ, ਇਹ ਜਿਹੜਾ ਅੰਕੜਾ ਹੈ ਨਾ 18 ਤੋਂ 23 ਦਾ ਹੈ।
ਹੂੰ।
ਹੁਣ ਪਤਾ ਨਹੀਂ ਇਹ ਅੰਕੜਾ ਅਵੇਲੇਬਲ ਹੈ ਨਹੀਂ, ਜਾਂ ਕਈ ਵਾਰ ਇਹ ਕਹਿ ਲਓ ਕਿ ਬਈ ਕੀ ਕਹੀਏ, ਛਾਪਣਾ ਨਹੀਂ ਚਾਹੁੰਦੇ ਹੁੰਦੇ ਕੁਝ ਲੋਕ।
ਵੇਖ ਕੇ ਅੱਖੋਂ ਪਰੋਖੇ ਹੋ ਜਾਂਦੇ ਜੀ।
ਠੀਕ ਹੈ ਜੀ, ਇਹ ਵੀ ਇੱਕ ਵਿਸ਼ਾ ਹੋਏਗਾ।
ਹੂੰ।
ਪਰ 5 ਸਾਲਾਂ ਦੇ ਵਿੱਚ ਯਾਨੀ 18 ਤੋਂ 23।